ਮੁੱਖ ਮੰਤਰੀ ਸਾਹਿਬ ਜਪਾਨ ਗਏ ਜੀ। ਮੁੱਖ ਮੰਤਰੀ ਸਾਹਿਬ ਜਪਾਨ ਗਏ, ਕਹਿੰਦੇ ਇਨਵੈਸਟ ਪੰਜਾਬ ਦੇ ਲਈ ਇੱਥੇ ਇਨਵੈਸਟਰ ਨੂੰ ਇਨਵੈਸਟ ਕਰਨਾ ਹੈ।
ਪਹਿਲੀ ਗੱਲ ਹੈ, ਪਿਛਲੇ 4 ਸਾਲ ਤੱਕ ਕੋਈ ਇਨਵੈਸਟ ਪੰਜਾਬ ਹੋਇਆ ਨਹੀਂ। ਪਿਛਲੀ ਵਾਰ ਚੀਫ ਗੈਸਟ ਕਪਿਲ ਸ਼ਰਮਾ ਸੀ ਇਨਵੈਸਟ ਪੰਜਾਬ ਵਾਸਤੇ। ਦੂਜੀ ਗੱਲ ਮੈਂ ਬੇਨਤੀ ਕਰਨਾ ਚਾਹਣਾ ਹੱਥ ਜੋੜ ਕੇ ਮੁੱਖ ਮੰਤਰੀ ਜੀ ਨੂੰ, ਪਿਛਲੀ ਵਾਰ ਗਏ ਸੀ ਜਰਮਨੀ, ਫਰੈਂਕਫਰਟ, ਐਤਕੀਂ ਨਾ ਤੁਸੀਂ ਐਸਾ ਕੰਮ ਕਰ ਲਿਓ ਜਦੋਂ ਜਹਾਜ਼ ਤੋਂ ਲਾਹੁਣਾ ਪੈ ਜਾਏ ਤੁਹਾਨੂੰ। ਦੇਖੋ, ਇਹਨਾਂ ਦੀ ਪੂਰੀ ਕੋਸ਼ਿਸ਼ ਹੈ ਕਾਗਜ਼ਾਂ ਨੂੰ ਖਰਾਬ ਕਰਨਾ, ਇਹ ਕਰਨੇ, ਪਰ ਅਸੀਂ ਮਗਰ ਡਟੇ ਆ। ਸਾਰੇ ਵਰਕਰਾਂ ਨੂੰ ਬੇਨਤੀ ਕਰਨਾ, ਡਟ ਕੇ ਲੜਨਾ ਆਪਾਂ ਲੜਾਈ ਤੇ ਜਿੱਤ ਕੇ ਆਉਣੇ।
ਮੁੱਖ ਮੰਤਰੀ ਸਾਹਿਬ ਜਪਾਨ ਗਏ ਜੀ। ਮੁੱਖ ਮੰਤਰੀ ਸਾਹਿਬ ਜਪਾਨ ਗਏ, ਕਹਿੰਦੇ ਇਨਵੈਸਟ ਪੰਜਾਬ ਦੇ ਲਈ ਇੱਥੇ ਇਨਵੈਸਟਰ ਨੂੰ ਇਨਵੈਸਟ ਕਰਨਾ ਹੈ।
ਪਹਿਲੀ ਗੱਲ ਹੈ, ਪਿਛਲੇ 4 ਸਾਲ ਤੱਕ ਕੋਈ ਇਨਵੈਸਟ ਪੰਜਾਬ ਹੋਇਆ ਨਹੀਂ। ਪਿਛਲੀ ਵਾਰ ਚੀਫ ਗੈਸਟ ਕਪਿਲ ਸ਼ਰਮਾ ਸੀ ਇਨਵੈਸਟ ਪੰਜਾਬ ਵਾਸਤੇ। ਦੂਜੀ ਗੱਲ ਮੈਂ ਬੇਨਤੀ ਕਰਨਾ ਚਾਹਣਾ ਹੱਥ ਜੋੜ ਕੇ ਮੁੱਖ ਮੰਤਰੀ ਜੀ ਨੂੰ, ਪਿਛਲੀ ਵਾਰ ਗਏ ਸੀ ਜਰਮਨੀ, ਫਰੈਂਕਫਰਟ, ਐਤਕੀਂ ਨਾ ਤੁਸੀਂ ਐਸਾ ਕੰਮ ਕਰ ਲਿਓ ਜਦੋਂ ਜਹਾਜ਼ ਤੋਂ ਲਾਹੁਣਾ ਪੈ ਜਾਏ ਤੁਹਾਨੂੰ। ਦੇਖੋ, ਇਹਨਾਂ ਦੀ ਪੂਰੀ ਕੋਸ਼ਿਸ਼ ਹੈ ਕਾਗਜ਼ਾਂ ਨੂੰ ਖਰਾਬ ਕਰਨਾ, ਇਹ ਕਰਨੇ, ਪਰ ਅਸੀਂ ਮਗਰ ਡਟੇ ਆ। ਸਾਰੇ ਵਰਕਰਾਂ ਨੂੰ ਬੇਨਤੀ ਕਰਨਾ, ਡਟ ਕੇ ਲੜਨਾ ਆਪਾਂ ਲੜਾਈ ਤੇ ਜਿੱਤ ਕੇ ਆਉਣੇ।
ਮੁੱਖ ਮੰਤਰੀ ਸਾਹਿਬ ਜਪਾਨ ਗਏ ਜੀ। ਮੁੱਖ ਮੰਤਰੀ ਸਾਹਿਬ ਜਪਾਨ ਗਏ, ਕਹਿੰਦੇ ਇਨਵੈਸਟ ਪੰਜਾਬ ਦੇ ਲਈ ਇੱਥੇ ਇਨਵੈਸਟਰ ਨੂੰ ਇਨਵੈਸਟ ਕਰਨਾ ਹੈ।
ਪਹਿਲੀ ਗੱਲ ਹੈ, ਪਿਛਲੇ 4 ਸਾਲ ਤੱਕ ਕੋਈ ਇਨਵੈਸਟ ਪੰਜਾਬ ਹੋਇਆ ਨਹੀਂ। ਪਿਛਲੀ ਵਾਰ ਚੀਫ ਗੈਸਟ ਕਪਿਲ ਸ਼ਰਮਾ ਸੀ ਇਨਵੈਸਟ ਪੰਜਾਬ ਵਾਸਤੇ। ਦੂਜੀ ਗੱਲ ਮੈਂ ਬੇਨਤੀ ਕਰਨਾ ਚਾਹਣਾ ਹੱਥ ਜੋੜ ਕੇ ਮੁੱਖ ਮੰਤਰੀ ਜੀ ਨੂੰ, ਪਿਛਲੀ ਵਾਰ ਗਏ ਸੀ ਜਰਮਨੀ, ਫਰੈਂਕਫਰਟ, ਐਤਕੀਂ ਨਾ ਤੁਸੀਂ ਐਸਾ ਕੰਮ ਕਰ ਲਿਓ ਜਦੋਂ ਜਹਾਜ਼ ਤੋਂ ਲਾਹੁਣਾ ਪੈ ਜਾਏ ਤੁਹਾਨੂੰ।